ਹਾਂਜੀ, ਗੁੱਡ ਈਵਨਿੰਗ ਸਾਰਿਆਂ ਨੂੰ ਜੀ। ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣਾ ਪੰਜਾਬੀ ਦਾ ਇੱਕ ਛੋਟਾ ਜਿਹਾ ਟੌਪਿਕ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਵਿਰੋਧੀ ਸ਼ਬਦ, ਠੀਕ ਹੈ ਜੀ। ਛੋਟਾ ਜਿਹਾ ਟੌਪਿਕ ਹੈ ਜੀ, ਇੱਕ ਜਾਂ ਦੋ ਕੁਐਸਚਨ ਤੁਹਾਡੇ PSTET ਵਿੱਚ ਦੇਖਣ ਨੂੰ ਜ਼ਰੂਰ ਮਿਲਦੇ ਨੇ, ਠੀਕ ਹੈ ਜੀ। ਸੋ ਅੱਜ ਆਪਾਂ ਇਹ ਛੋਟੀ ਜਿਹੀ ਵੀਡੀਓ ਵਿੱਚ ਇਹ ਟੌਪਿਕ ਖਤਮ ਕਰ ਦਾਂਗੇ, ਠੀਕ ਹੈ ਜੀ। ਆਪਾਂ ਟੌਪ ਕੀ ਹੈ ਜੀ 48 ਜਿਹੜੇ ਕੁਐਸਚਨ ਉਹ ਲੈ ਕੇ ਆਏ ਹਾਂ, ਠੀਕ ਹੈ, ਵਿਰੋਧੀ ਸ਼ਬਦਾਂ ਦੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹੀਓ ਜੀ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਡਿਸਕ੍ਰਿਪਸ਼ਨ 'ਚ ਮੈਂ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਹੈ, ਤੁਸੀਂ ਉਸ ਨੂੰ ਵੀ ਜੁਆਇਨ ਕਰ ਸਕਦੇ ਹੋ ਜੀ, ਕਿਉਂਕਿ ਜਿਹੜਾ ਮਟੀਰੀਅਲ ਹੈ ਜੀ ਆਪਣੀ ਕਲਾਸ ਤੋਂ ਬਾਅਦ ਮੈਂ ਟੈਲੀਗ੍ਰਾਮ 'ਤੇ ਸੈਂਡ ਕਰ ਦੇਣਾ, ਠੀਕ ਹੈ ਜੀ। ਉੱਥੋਂ ਤੁਸੀਂ ਡਾਊਨਲੋਡ ਕਰਕੇ ਕੀ ਹੈ ਰਿਵੀਜ਼ਨ ਕਰ ਸਕਦੇ ਹੋ, ਠੀਕ ਹੈ ਜੀ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ ਜੀ। ਆ ਪੜ੍ਹੋ ਜੀ ਪਹਿਲਾਂ। ਕਹਿੰਦਾ ਹਰੇਕ ਪ੍ਰਸ਼ਨ ਵਿੱਚ ਹੇਠਾਂ ਦਿੱਤੇ ਚਾਰ ਚਾਰ ਸ਼ਬਦਾਂ ਵਿੱਚੋਂ ਉੱਪਰ ਦਿੱਤੇ ਸ਼ਬਦਾਂ ਵਿਰੋਧੀ ਸ਼ਬਦ ਚੁਣੋ, ਠੀਕ ਹੈ ਜੀ। ਵੀ ਚਾਰ ਆਪਸ਼ਨ ਦੇ ਰੱਖੇ ਨੇ ਆ, ਉਹਨਾਂ 'ਚ ਇੱਕ ਵਿਰੋਧੀ ਸ਼ਬਦ ਹੈ, ਠੀਕ ਹੈ, ਜਿਹੜਾ ਉੱਪਰ ਹੈ ਉਹ ਆਪਾਂ ਨੇ ਲੱਭਣਾ, ਠੀਕ ਹੈ ਜੀ। ਫਸਟ ਆ ਜਾਓ ਜੀ। ਫਸਟ ਹੈਗਾ ਆਪਣੇ ਲਵੇ ਜੀ ਉਸਤਤ, ਠੀਕ ਹੈ ਜੀ। ਉਸਤਤ ਦਾ ਵਿਰੋਧੀ ਸ਼ਬਦ ਕੀ ਆਊਗਾ ਜੀ? ਫਸਟ ਹੈਗਾ ਉਦਮੀ, ਸੈਕਿੰਡ ਹੈਗਾ ਆਲਸੀ, ਥਰਡ ਹੈਗਾ ਨਿੰਦਾ, ਫੋਰਥ ਹੈਗਾ ਨੀਵਾਂ, ਠੀਕ ਹੈ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਨਿੰਦਿਆ, ਠੀਕ ਹੈ। ਵੀ ਉਸਤਤ ਹੁੰਦਾ ਕਿਸੇ ਦੀ ਵਡਿਆਈ, ਜਦੋਂ ਆਪਾਂ ਨਿੰਦਦੇ ਹਾਂ ਉਹ ਵਿਰੋਧੀ ਸ਼ਬਦ ਹੁੰਦਾ, ਠੀਕ ਹੈ, ਉਸਤਤ ਦਾ। ਤਾਂ ਆਨਸਰ ਕੀ ਆ ਜਾਊਗਾ ਜੀ? ਥਰਡ, ਠੀਕ ਹੈ। ਸੈਕਿੰਡ ਦੇਖੋ ਜੀ, ਉਜਾੜ ਸ਼ਬਦ ਦਾ ਵਿਰੋਧੀ ਸ਼ਬਦ ਜੀ। ਫਸਟ ਹੈ ਜੀ ਉਰੇ, ਸੈਕਿੰਡ ਹੈਗਾ ਹਰਿਆਲੀ, ਥਰਡ ਹੈਗਾ ਉੱਠਣਾ, ਫੋਰਥ ਹੈਗਾ ਬੈਠਣਾ, ਠੀਕ ਹੈ ਜੀ। ਉਜਾੜ ਦਾ ਵਿਰੋਧੀ ਸ਼ਬਦ ਕੀ ਆਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਹਰਿਆਲੀ, ਠੀਕ ਹੈ ਜੀ। ਇੱਕ ਉਜਾੜ ਹੁੰਦਾ, ਉਜਾੜ ਦਾ ਦੂਜਾ ਕੀ ਹੈ? ਹਰਿਆਲੀ, ਠੀਕ ਹੈ। ਤਾਂ ਆਨਸਰ ਆ ਜਾਊਗਾ ਸੈਕਿੰਡ ਜੀ। ਥਰਡ ਕੁਐਸਚਨ ਦੇਖੋ ਜੀ, ਬੈਰੀ ਦਾ ਕੀ ਆਊਗਾ ਵਿਰੋਧੀ ਸ਼ਬਦ ਜੀ? ਫਸਟ ਹੈਗਾ ਮਿੱਤਰ, ਸੈਕਿੰਡ ਹੈਗਾ ਦੁਸ਼ਮਣ, ਥਰਡ ਹੈਗਾ ਸੰਤ, ਫੋਰਥ ਹੈਗਾ ਅਰੋਗੀ, ਠੀਕ ਹੈ ਜੀ। ਬੈਰੀ ਦਾ ਕੀ ਆ ਜਾਊਗਾ ਜੀ ਵਿਰੋਧੀ ਸ਼ਬਦ? ਤਾਂ ਇਹਦਾ ਵਿਰੋਧੀ ਸ਼ਬਦ ਆ ਜਾਊਗਾ ਜੀ ਮਿੱਤਰ, ਠੀਕ ਹੈ ਜੀ। ਆਨਸਰ ਆ ਜਾਊਗਾ ਆਪਣਾ ਫਸਟ ਮਿੱਤਰ, ਠੀਕ ਹੈ। ਫੋਰਥ ਦੇਖੋ ਜੀ, ਸੋਗ ਦਾ ਵਿਰੋਧੀ ਸ਼ਬਦ ਕੀ ਆਊਗਾ ਜੀ? ਫਸਟ ਹੈਗਾ ਸੁਸਤ, ਸੈਕਿੰਡ ਹੈਗਾ ਖੁਸ਼ੀ, ਥਰਡ ਹੈਗਾ ਸੰਯੋਗ, ਫੋਰਥ ਹੈਗਾ ਹਾਸਾ, ਠੀਕ ਹੈ ਜੀ। ਕੀ ਆ ਜਾਊਗਾ ਜੀ ਸੋਗ ਦਾ ਵਿਰੋਧੀ ਸ਼ਬਦ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਖੁਸ਼ੀ, ਠੀਕ ਹੈ ਜੀ, ਸੈਕਿੰਡ ਆ ਜਾਊਗਾ। ਇੱਕ ਹੋ ਗਿਆ ਸੋਗ, ਸੋਗ ਮਤਲਬ ਜਦੋਂ ਨਿਰਾਸ਼ਾ ਛਾਈ ਹੋਵੇ, ਤਾਂ ਉਹਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਖੁਸ਼ੀ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਖੁਸ਼ੀ। ਫਿਫਥ ਦੇਖੋ ਜੀ, ਹੱਕ ਦਾ ਵਿਰੋਧੀ ਸ਼ਬਦ ਕੀ ਆਊਗਾ ਜੀ? ਫਸਟ ਹੈਗਾ ਹੌਦਾਰ, ਸੈਕਿੰਡ ਹੈਗਾ ਨਿਹੱਕ, ਥਰਡ ਹੈਗਾ ਕਮਾਊ, ਫੋਰਥ ਹੈਗਾ ਕਮੀਨਾ, ਠੀਕ ਹੈ ਜੀ। ਕੀ ਆ ਜਾਊਗਾ ਹੱਕ ਦਾ ਵਿਰੋਧੀ ਸ਼ਬਦ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਨਿਹੱਕ, ਠੀਕ ਹੈ ਜੀ। ਇੱਕ ਹੱਕ ਦਾ ਹੁੰਦਾ, ਜਦੋਂ ਉਹਦਾ ਵਿਰੋਧੀ ਸ਼ਬਦ ਦੱਸਣਾ ਹੋਵੇ ਆਪਾਂ ਕਹਿੰਦੇ ਨਿਹੱਕ, ਠੀਕ ਹੈ। ਤਾਂ ਆਨਸਰ ਆ ਜਾਊਗਾ ਸੈਕਿੰਡ ਜੀ। 6 ਨੰਬਰ ਕੁਐਸਚਨ ਦੇਖੋ ਜੀ, ਤੱਤਾ ਦਾ ਵਿਰੋਧੀ ਸ਼ਬਦ ਕੀ ਆਊਗਾ ਜੀ? ਫਸਟ ਹੈ ਤਰ, ਸੈਕਿੰਡ ਹੈ ਤੇਜ਼, ਥਰਡ ਹੈ ਠੰਡਾ ਤੇ ਫੋਰਥ ਹੈ ਜੀ ਖੁਸ਼ਕ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ 6 ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੰਡਾ, ਠੀਕ ਹੈ ਜੀ। ਤੱਤਾ ਹੁੰਦਾ ਜਿਹਨੂੰ ਆਪਾਂ ਗਰਮ ਵੀ ਕਹਿ ਦਿੰਦੇ ਹਾਂ, ਠੀਕ ਹੈ ਜੀ। ਤਾਂ ਉਹਦਾ ਉਲਟ ਜਾਂ ਵਿਰੋਧੀ ਸ਼ਬਦ ਕੀ ਹੁੰਦਾ ਜੀ? ਠੰਡਾ, ਠੀਕ ਹੈ। ਸੈਵਨਥ ਦੇਖੋ ਜੀ, ਧੁੱਪ, ਧੁੱਪ ਦਾ ਵਿਰੋਧੀ ਸ਼ਬਦ ਕੀ ਆਊਗਾ ਜੀ? ਫਸਟ ਹੈ ਧੀਰ, ਸੈਕਿੰਡ ਹੈ ਨਰਕ, ਥਰਡ ਹੈ ਛਾਂ, ਫੋਰਥ ਹੈ ਸਵਰਗ, ਠੀਕ ਹੈ ਜੀ। ਧੁੱਪ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ ਜੀ। ਧੁੱਪ ਦਾ ਕੀ ਆ ਜਾਊਗਾ? ਛਾਂ, ਠੀਕ ਹੈ, ਥਰਡ ਆਨਸਰ ਆ ਜਾਊਗਾ। ਏਟਥ ਦੇਖੋ ਜੀ, ਸੱਚ ਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਫਸਟ ਹੈ ਊਤ, ਸੈਕਿੰਡ ਹੈ ਸੜੀਅਲ, ਥਰਡ ਹੈਗਾ ਸਾਫ਼, ਫੋਰਥ ਹੈਗਾ ਝੂਠ, ਠੀਕ ਹੈ ਜੀ। ਕੀ ਆ ਜਾਊਗਾ ਜਿਹੜਾ ਸੱਚ ਦਾ ਵਿਰੋਧੀ ਸ਼ਬਦ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਝੂਠ, ਠੀਕ ਹੈ ਜੀ। ਸੱਚ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਝੂਠ, ਠੀਕ ਹੈ ਜੀ। ਫੋਰਥ ਆਨਸਰ ਆ ਜਾਊਗਾ ਜੀ। ਨਾਈਨਥ ਨੰਬਰ ਕੁਐਸਚਨ ਦੇਖੋ ਜੀ, ਆਪਣਾ ਦਾ ਵਿਰੋਧੀ ਸ਼ਬਦ ਕੀ ਆਊਗਾ ਜੀ? ਫਸਟ ਹੈਗਾ ਅਮਲੀ, ਸੈਕਿੰਡ ਹੈਗਾ ਅੱਗੇ, ਥਰਡ ਹੈਗਾ ਅਨੁਕੂਲ, ਫੋਰਥ ਹੈਗਾ ਪਰਾਇਆ, ਠੀਕ ਹੈ ਜੀ। ਆਪਣਾ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਠੀਕ ਹੈ ਜੀ। ਆਪਣਾ ਦਾ ਕੀ ਹੁੰਦਾ ਜੀ ਵਿਰੋਧੀ ਸ਼ਬਦ? ਪਰਾਇਆ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਪਰਾਇਆ। 10ਵਾਂ ਕੁਐਸਚਨ ਦੇਖੋ ਜੀ, ਚੰਗਾ ਦਾ ਵਿਰੋਧੀ ਸ਼ਬਦ ਜੀ? ਫਸਟ ਹੈਗਾ ਚਾਤਰ, ਸੈਕਿੰਡ ਹੈਗਾ ਸਿੱਧਾ, ਥਰਡ ਹੈਗਾ ਛੋਟਾ, ਫੋਰਥ ਹੈਗਾ ਭੈੜਾ, ਠੀਕ ਹੈ ਜੀ। ਚੰਗਾ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਭੈੜਾ, ਠੀਕ ਹੈ ਜੀ। ਇੱਕ ਦਾ ਸੁਭਾਅ ਬਹੁਤ ਚੰਗਾ ਹੁੰਦਾ ਤਾਂ ਉਹਦਾ ਵਿਰੋਧੀ ਸ਼ਬਦ ਕੀ ਹੋਊਗਾ? ਭੈੜਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਭੈੜਾ, ਫੋਰਥ। 11ਵਾਂ ਦੇਖੋ ਜੀ, ਝੱਲਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਫਸਟ ਹੈ ਜੀ ਸਿਆਣਾ, ਸੈਕਿੰਡ ਹੈ ਪੁੱਠਾ, ਥਰਡ ਹੈ ਸੱਚਾ, ਫੋਰਥ ਹੈਗਾ ਝੂਠਾ, ਠੀਕ ਹੈ ਜੀ। ਝੱਲਾ ਦਾ ਵਿਰੋਧੀ ਸ਼ਬਦ ਜੀ, ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਸਿਆਣਾ, ਠੀਕ ਹੈ ਜੀ। ਝੱਲਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਸਿਆਣਾ। 12ਵਾਂ ਕੁਐਸਚਨ ਦੇਖੋ ਜੀ, ਠੰਡ ਜਾਂ ਠੰਡੀ, ਉਹਦਾ ਵਿਰੋਧੀ ਸ਼ਬਦ ਕੀ ਹੈ ਜੀ? ਫਸਟ ਹੈ ਡਰ, ਸੈਕਿੰਡ ਹੈ ਡਰੋਕਲ, ਥਰਡ ਹੈ ਹੁਮਸ, ਫੋਰਥ ਹੈ ਗਰਮੀ, ਠੀਕ ਹੈ ਜੀ। ਠੰਡ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਗਰਮੀ, ਠੀਕ ਹੈ ਜੀ। ਠੰਡ ਦਾ ਵਿਰੋਧੀ ਸ਼ਬਦ ਗਰਮੀ। 13ਵਾਂ ਕੁਐਸਚਨ ਦੇਖੋ ਜੀ। 13ਵਾਂ ਕੁਐਸਚਨ ਦੇਖੋ ਜੀ, ਨਾ ਦਾ ਵਿਰੋਧੀ ਸ਼ਬਦ ਕੀ ਆਊਗਾ ਜੀ? ਨੀਂਦ, ਸੈਕਿੰਡ ਹੈ ਪਤਲਾ, ਥਰਡ ਹੈ ਹਾਂ, ਫੋਰਥ ਹੈ ਪੱਕਾ, ਠੀਕ ਹੈ ਜੀ। ਨਾ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਹਾਂ, ਠੀਕ ਹੈ ਜੀ। ਨਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਹਾਂ, ਠੀਕ ਹੈ। ਫੋਰਥ ਦੇਖੋ ਜੀ, ਫੜਨਾ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਛੱਡਣਾ, ਪੁੱਠਾ, ਪੋਲਾ ਜਾਂ ਨਿੱਗਰ, ਠੀਕ ਹੈ ਜੀ। ਫੜਨਾ ਦਾ ਵਿਰੋਧੀ ਸ਼ਬਦ। ਤਾਂ ਇਹਦਾ ਆਨਸਰ ਆ ਜਾਊਗਾ ਜੀ ਛੱਡਣਾ, ਠੀਕ ਹੈ ਜੀ। ਫੜਨਾ ਦਾ ਵਿਰੋਧੀ ਸ਼ਬਦ ਛੱਡਣਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ। 15ਵਾਂ ਦੇਖੋ ਜੀ, ਕੌੜਾ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਖੱਟਾ, ਖਰਾ, ਖੁੰਡਾ ਜਾਂ ਮਿੱਠਾ, ਠੀਕ ਹੈ ਜੀ। ਕੀ ਆ ਜਾਊਗਾ ਜੀ ਕੌੜਾ ਦਾ ਵਿਰੋਧੀ ਸ਼ਬਦ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਮਿੱਠਾ, ਠੀਕ ਹੈ ਜੀ। ਕੌੜਾ ਦਾ ਵਿਰੋਧੀ ਸ਼ਬਦ ਕੀ ਹੁੰਦਾ ਜੀ? ਮਿੱਠਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਫੋਰਥ ਹੀ। 16ਵਾਂ ਦੇਖੋ ਜੀ, ਸਖੀ ਦਾ ਵਿਰੋਧੀ ਸ਼ਬਦ ਕੀ ਹੈ ਜੀ? ਸੂਮ, ਸੈਕਿੰਡ ਹੈਗਾ ਦਾਨੀ, ਥਰਡ ਹੈਗਾ ਮਿੱਠਾ, ਫੋਰਥ ਹੈਗਾ ਜੀ ਖੁੱਲ੍ਹ ਦਿਲਾ, ਠੀਕ ਹੈ ਜੀ, ਖੁੱਲ੍ਹ ਦਿਲਾ। ਕੀ ਆ ਜਾਊਗਾ ਜੀ ਆਨਸਰ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੂਮ, ਠੀਕ ਹੈ ਜੀ। ਸਖੀ ਦਾ ਕੀ ਆ ਜਾਊਗਾ? ਸੂਮ, ਠੀਕ ਹੈ। 17ਵਾਂ ਦੇਖੋ ਜੀ, ਨਵੀਨ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਚਮਕੀਲਾ, ਤਾਜ਼ਾ, ਪੁਰਾਤਨ ਜਾਂ ਨਵਾਂ, ਠੀਕ ਹੈ ਜੀ। ਕੀ ਆ ਜਾਊਗਾ ਜੀ ਨਵੀਨ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪੁਰਾਤਨ, ਠੀਕ ਹੈ ਜੀ। ਨਵੀਨ ਦਾ ਵਿਰੋਧੀ ਸ਼ਬਦ ਕੀ ਹੁੰਦਾ? ਪੁਰਾਤਨ, ਠੀਕ ਹੈ ਜੀ। 18ਵਾਂ ਦੇਖੋ ਜੀ, ਕਾਲਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਧੀਰਾ, ਸੈਕਿੰਡ ਹੈਗਾ ਬਦਨਾਮੀ, ਬਦਾਮੀ, ਠੀਕ ਹੈ, ਸੌਰੀ ਬਦਾਮੀ, ਥਰਡ ਹੈਗਾ ਮੋਢੀ, ਫੋਰਥ ਹੈਗਾ ਤੇਜ਼, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਧੀਰਾ, ਠੀਕ ਹੈ ਜੀ। ਇੱਕ ਹੁੰਦਾ ਕਾਲਾ, ਕਾਲਾ ਦਾ ਜਿਹੜਾ ਵਿਰੋਧੀ ਸ਼ਬਦ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਧੀਰਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਫਸਟ ਜੀ। 19ਵਾਂ ਦੇਖੋ ਜੀ, ਗੁਰੂ ਦਾ ਵਿਰੋਧੀ ਸ਼ਬਦ ਕੀ ਹੈ ਜੀ? ਚੇਲਾ, ਸਦੀਵੀ, ਉਸਤਾਦ ਜਾਂ ਟੱਪਣਾ। ਕੀ ਆ ਜਾਊਗਾ ਜੀ ਗੁਰੂ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਚੇਲਾ, ਠੀਕ ਹੈ ਜੀ। ਗੁਰੂ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਚੇਲਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਫਸਟ ਜੀ। 20ਵਾਂ ਕੁਐਸਚਨ ਦੇਖੋ ਜੀ, ਜਾਲੀ ਦਾ ਕੀ ਆ ਜਾਊਗਾ ਵਿਰੋਧੀ ਸ਼ਬਦ? ਫਸਟ ਹੈ ਚੌਕੰਨਾ, ਸੈਕਿੰਡ ਹੈਗਾ ਜੀ ਨਕਲੀ, ਥਰਡ ਹੈਗਾ ਅਸਲੀ, ਫੋਰਥ ਹੈਗਾ ਮਹਿੰਗਾ, ਠੀਕ ਹੈ ਜੀ। ਜਾਲੀ ਦਾ ਕੀ ਆ ਜਾਊਗਾ ਜੀ ਵਿਰੋਧੀ ਸ਼ਬਦ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਅਸਲੀ, ਠੀਕ ਹੈ ਜੀ। ਇੱਕ ਚੀਜ਼ ਜਾਲੀ ਹੁੰਦੀ ਹੈ ਤਾਂ ਉਹਦਾ ਜਿਹੜਾ ਵਿਰੋਧੀ ਸ਼ਬਦ ਕੀ ਹੁੰਦਾ ਜੀ? ਅਸਲੀ, ਠੀਕ ਹੈ। ਤਾਂ ਆਨਸਰ ਆ ਜਾਊਗਾ ਥਰਡ ਹੀ। 21ਵਾਂ ਕੁਐਸਚਨ ਦੇਖੋ ਜੀ, ਮਲੀਨ ਦਾ ਵਿਰੋਧੀ ਸ਼ਬਦ ਕੀ ਹੈ ਜੀ? ਸੰਤ, ਪਵਿੱਤਰ, ਵਿਭਚਾਰੀ ਜਾਂ ਸੰਨਿਆਸੀ, ਠੀਕ ਹੈ ਜੀ। ਮਲੀਨ ਦਾ ਵਿਰੋਧੀ ਸ਼ਬਦ, ਤਾਂ ਇਹਦਾ ਆਨਸਰ ਆ ਜਾਊਗਾ ਜੀ ਪਵਿੱਤਰ, ਠੀਕ ਹੈ ਜੀ। ਮਲੀਨ ਦਾ ਵਿਰੋਧੀ ਸ਼ਬਦ ਕੀ ਹੁੰਦਾ? ਪਵਿੱਤਰ ਹੀ। 22ਵਾਂ ਕੁਐਸਚਨ ਦੇਖੋ ਜੀ, ਇਕੱਲਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਇਕੱਠ, ਨਿਹੱਕ, ਫੱਟ ਜਾਂ ਜੱਤ, ਠੀਕ ਹੈ ਜੀ। ਇਕੱਲਾ ਦਾ ਹੀ, ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ ਜੀ। ਇਕੱਲਾ ਦਾ ਕੀ ਆ ਜਾਊਗਾ? ਇਕੱਠ, ਠੀਕ ਹੈ ਜੀ। ਇੱਕ ਚੀਜ਼ ਇਕੱਲੀ ਹੋ ਗਈ, ਠੀਕ ਹੈ ਜੀ, ਇੱਕ ਇਕੱਠ ਹੋ ਗਿਆ, ਤਾਂ ਵਿਰੋਧੀ ਸ਼ਬਦ ਕੀ ਹੁੰਦਾ ਜਦੋਂ ਇਕੱਲਾ ਦਾ? ਇਕੱਠ ਹੀ। 23ਵਾਂ ਕੁਐਸਚਨ ਦੇਖੋ ਜੀ, ਰੋਗੀ ਦਾ ਵਿਰੋਧੀ ਸ਼ਬਦ ਕੀ ਹੈ ਜੀ? ਫਸਟ ਹੈ ਯੋਗੀ, ਸੈਕਿੰਡ ਹੈ ਜੀ ਸਿਹਤਮੰਦ, ਥਰਡ ਹੈਗਾ ਭੋਗੀ, ਫੋਰਥ ਹੈਗਾ ਸੰਯੋਗੀ, ਠੀਕ ਹੈ ਜੀ। ਕੀ ਆ ਜਾਊਗਾ ਰੋਗੀ ਦਾ ਵਿਰੋਧੀ ਸ਼ਬਦ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸਿਹਤਮੰਦ, ਠੀਕ ਹੈ ਜੀ। ਇੱਕ ਰੋਗੀ ਹੁੰਦਾ, ਰੋਗੀ ਦਾ ਆਪਾਂ ਉਲਟ ਕੀ ਕਹਿੰਦੇ ਹੁੰਦੇ ਆ ਜਾਂ ਵਿਰੋਧੀ ਸ਼ਬਦ ਕੀ ਕਹਿੰਦੇ ਆ? ਸਿਹਤਮੰਦ, ਠੀਕ ਹੈ। ਤਾਂ ਆਨਸਰ ਆ ਜਾਊਗਾ ਸੈਕਿੰਡ। 24ਵਾਂ ਦੇਖੋ ਜੀ, ਸਖਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਮਤਰੇਆ, ਹਮਸਾਇਆ, ਸਾਂਝਾ ਜਾਂ ਨੇੜਲਾ, ਠੀਕ ਹੈ ਜੀ। ਕੀ ਆ ਜਾਊਗਾ ਸਖਾ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਮਤਰੇਆ, ਠੀਕ ਹੈ ਜੀ। ਵਿਰੋਧੀ ਸ਼ਬਦ ਕੀ ਆ ਜਾਊਗਾ ਸਖਾ ਦਾ? ਮਤਰੇਆ, ਠੀਕ ਹੈ ਜੀ। ਆਨਸਰ ਆ ਜਾਊਗਾ ਫਸਟ। ਅੱਗੇ ਦੇਖੋ ਜੀ 25ਵਾਂ, ਏਕਤਾ ਦਾ ਵਿਰੋਧੀ ਸ਼ਬਦ ਹੀ ਫੁੱਟ, ਪੰਚਾਇਤੀ, ਰੇਤਲਾ ਜਾਂ ਰਾਜਸੀ, ਠੀਕ ਹੈ ਜੀ। ਏਕਤਾ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ ਜੀ। ਏਕਤਾ, ਉਹਦਾ ਵਿਰੋਧੀ ਸ਼ਬਦ ਕੀ ਹੈ? ਫੁੱਟ, ਠੀਕ ਹੈ। 26ਵਾਂ ਦੇਖੋ ਜੀ, ਸੰਜੋਗ ਦਾ ਕੀ ਆ ਜਾਊਗਾ ਜੀ ਵਿਰੋਧੀ ਸ਼ਬਦ? ਫਸਟ ਹੈਗਾ ਸੰਖੇਪ, ਸੈਕਿੰਡ ਹੈਗਾ ਨੀਚਕ, ਸੈਕਿੰਡ ਹੈਗਾ ਵਿਯੋਗ, ਫੋਰਥ ਹੈਗਾ ਸੰਗਤ, ਠੀਕ ਹੈ ਜੀ। ਸੰਯੋਗ ਦਾ ਕੀ ਆ ਜਾਊਗਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਵਿਯੋਗ, ਠੀਕ ਹੈ ਜੀ। ਇੱਕ ਹੁੰਦਾ ਮਿਲਣਾ, ਜਿਹਨੂੰ ਆਪਾਂ ਸੰਜੋਗ ਕਹਿੰਦੇ ਹਾਂ, ਜਦ ਵਿਛੜਨਾ ਹੁੰਦਾ ਉਹਨੂੰ ਕੀ ਕਹਿੰਦੇ ਨੇ ਆਪਾਂ? ਵਿਯੋਗ, ਠੀਕ ਹੈ। ਜੇ ਮੇਰੀ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। 27ਵਾਂ ਦੇਖੋ ਜੀ, ਦੁਸ਼ਮਣ ਦਾ ਵਿਰੋਧੀ ਸ਼ਬਦ ਕੀ ਹੈ ਜੀ? ਸ਼ਰਾਬੀ, ਸਿੱਧਾ, ਦੋਸਤ ਜਾਂ ਵਿਰੋਧੀ, ਠੀਕ ਹੈ ਜੀ। ਕੀ ਆ ਜਾਊਗਾ ਵਿਰੋਧੀ ਸ਼ਬਦ ਜੀ ਦੁਸ਼ਮਣ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਦੋਸਤ, ਠੀਕ ਹੈ ਜੀ। ਇੱਕ ਹੁੰਦਾ ਦੁਸ਼ਮਣ, ਦੁਸ਼ਮਣ ਦਾ ਆਪਾਂ ਉਲਟ ਜਾਂ ਵਿਰੋਧੀ ਸ਼ਬਦ ਕੀ ਕਹਿੰਦੇ ਆ? ਦੋਸਤ, ਠੀਕ ਹੈ। ਤਾਂ ਆਨਸਰ ਆ ਜਾਊਗਾ ਥਰਡ ਹੀ। 28ਵਾਂ ਦੇਖੋ ਜੀ, 28ਵਾਂ ਦੇਖੋ ਜੀ, ਭਿਚਮਾ ਦਾ ਵਿਰੋਧੀ ਸ਼ਬਦ ਕੀ ਹੈ? ਅਧੂਰਾ, ਘਾਤਕ, ਢਿੱਲਾ ਜਾਂ ਸਿੱਧਾ, ਠੀਕ ਹੈ ਜੀ। ਭਿਚਮਾ ਦਾ ਵਿਰੋਧੀ ਸ਼ਬਦ।
ਤਾਂ ਇਹਦਾ ਆਨਸਰ ਆ ਜਾਊਗਾ ਜੀ ਸਿੱਧਾ, ਠੀਕ ਹੈ ਜੀ। ਇੱਕ ਚੀਜ਼ ਭਿੱਚਵੀਂ ਹੁੰਦੀ ਆ ਤੇ ਵਿਰੋਧੀ ਸ਼ਬਦ ਕੀ ਹੁੰਦਾ ਹੈਗਾ? ਸਿੱਧਾ, ਠੀਕ ਹੈ। 29ਵਾਂ ਦੇਖੋ ਜੀ, ਤਾਰੂ ਦਾ ਵਿਰੋਧੀ ਸ਼ਬਦ ਕੀ ਹੈ ਜੀ? ਸੁੱਕਾ, ਖਰਚੂ, ਡੋਬੂ ਜਾਂ ਉਸਾਰੂ, ਠੀਕ ਹੈ ਜੀ। ਤਾਰੂ ਦਾ ਵਿਰੋਧੀ ਸ਼ਬਦ ਕੀ ਹੋਊਗਾ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੋਬੂ, ਠੀਕ ਹੈ ਜੀ। ਥਰਡ ਆਨਸਰ ਆ ਜਾਊਗਾ ਜੀ। 30 ਦੇਖੋ ਜੀ, 30ਵਾਂ ਹੀ, ਚਾਤਰ ਦਾ ਵਿਰੋਧੀ ਸ਼ਬਦ ਕੀ ਹੈ ਜੀ? ਸੁੰਦਰ, ਹਨੇਰਾ, ਸਿੱਧਾ ਜਾਂ ਚਲਾਕ, ਠੀਕ ਹੈ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸਿੱਧਾ, ਠੀਕ ਹੈ। ਚਾਤਰ ਦਾ, ਜਿਹਨੂੰ ਆਪਾਂ ਕਈ ਵਾਰ ਚਾਤਰ ਕਹਿ ਦਿੰਦੇ ਹਾਂ, ਠੀਕ ਹੈ ਜੀ, ਤਾਂ ਉਹਦਾ ਇੱਕ ਉਲਟ ਕੀ ਹੁੰਦਾ? ਸਿੱਧਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਥਰਡ ਹੀ। 31ਵਾਂ ਕੁਐਸਚਨ ਦੇਖੋ ਜੀ, ਸੁਹਾਗਣ ਦਾ ਵਿਰੋਧੀ ਸ਼ਬਦ ਕੀ ਹੈ ਜੀ? ਸਦੀਵੀ, ਸੱਜਰ, ਸਿਆਣੀ ਜਾਂ ਵਿਧਵਾ, ਠੀਕ ਹੈ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਸਾਰਿਆਂ ਨੂੰ ਪਤਾ ਹੋਣਾ ਜੀ, ਇਹਦਾ ਆਨਸਰ ਆ ਜਾਊਗਾ ਵਿਧਵਾ, ਠੀਕ ਹੈ ਜੀ। ਇੱਕ ਸੁਹਾਗਣ ਹੁੰਦੀ ਹੈ, ਸੁਹਾਗਣ ਦਾ ਉਲਟ ਕੀ ਹੁੰਦਾ? ਵਿਧਵਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਫੋਰਥ। 29ਵਾਂ ਕੁਐਸਚਨ ਦੇਖੋ ਜੀ, ਸੌਣੀ ਦਾ ਵਿਰੋਧੀ ਸ਼ਬਦ ਕੀ ਹੈ ਜੀ? ਅਗਾਤੀ, ਅਗੇਤਰ, ਹਾੜੀ ਜਾਂ ਬਸੰਤੀ, ਠੀਕ ਹੈ ਜੀ। ਸੌਣੀ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਹਾੜੀ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ? ਥਰਡ, ਹਾੜੀ, ਠੀਕ ਹੈ ਜੀ। 33ਵਾਂ ਕੁਐਸਚਨ ਦੇਖੋ ਜੀ, ਰੋਕ ਦਾ ਵਿਰੋਧੀ ਸ਼ਬਦ ਕੀ ਹੈ ਜੀ? ਨਿੱਗਰ, ਅਰੋਕ, ਯਕੀਨੀ ਜਾਂ ਬੈਰੀ। ਕੀ ਆਨਸਰ ਆ ਜਾਊਗਾ ਜੀ ਰੋਕ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅਰੋਕ, ਠੀਕ ਹੈ ਜੀ। ਰੋਕ ਦਾ ਕੀ ਬਣ ਜਾਊਗਾ ਵਿਰੋਧੀ ਸ਼ਬਦ? ਅਰੋਕ, ਠੀਕ ਹੈ। 34ਵਾਂ ਦੇਖੋ ਜੀ, ਭੰਡਣਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਸਲਾਉਣਾ, ਨਿਕਲਣਾ, ਸਵਾਰਨਾ ਜਾਂ ਛੱਡਣਾ, ਠੀਕ ਹੈ ਜੀ। ਕੀ ਆ ਜਾਊਗਾ ਭੰਡਣਾ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸਲਾਉਣਾ, ਠੀਕ ਹੈ ਜੀ। ਕਿਸੇ ਨੂੰ ਆਪਾਂ ਜਾਂ ਭੰਡੀ ਕਰਦੇ ਆ, ਉਹਨੂੰ ਭੰਡਣਾ ਕਹਿ ਦਿੰਦੇ ਹਾਂ। ਜਦੋਂ ਆਪਾਂ ਕਿਸੇ ਦੀ ਸਲਾਹ ਜਾਂ ਸਲਾਹੁੰਦੇ ਹਾਂ, ਠੀਕ ਹੈ ਜੀ, ਮਤਲਬ ਕਿਸੇ ਨੂੰ ਵਧੀਆ ਕਹਿੰਦੇ ਹਾਂ, ਤਾਂ ਆਪਾਂ ਕਹਿ ਦਿੰਦੇ ਹਾਂ ਸਲਾਹੁੰਦੇ ਹਾਂ, ਠੀਕ ਹੈ। ਤਾਂ ਆਨਸਰ ਆ ਜਾਊਗਾ ਫਸਟ ਹੀ। 35ਵਾਂ ਦੇਖੋ ਜੀ, ਝਿਜਕ ਦਾ ਵਿਰੋਧੀ ਸ਼ਬਦ ਕੀ ਹੈ ਜੀ? ਫੜਮਾ, ਫਿਰਮਾ, ਸੋਰੀ ਜੀ, ਫਿਰਮਾ। ਸੈਕਿੰਡ ਹੈਗਾ ਜੀ ਕੁੱਠਾ, ਥਰਡ ਹੈਗਾ ਉਲਾਂਬਾ, ਫੋਰਥ ਹੈਗਾ ਦਿਲਾਸਾ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ ਝਿਜਕ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਦਿਲਾਸਾ, ਠੀਕ ਹੈ ਜੀ। ਝਿੜਕ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਇਹਦਾ ਕੀ ਆ ਜਾਊਗਾ? ਦਿਲਾਸਾ, ਠੀਕ ਹੈ ਜੀ। ਫੋਰਥ ਆਨਸਰ ਆ ਜਾਊਗਾ ਜੀ। 36ਵਾਂ ਕੁਐਸਚਨ ਦੇਖੋ ਜੀ, ਅੰਦਰਲਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਬਾਹਰਲਾ, ਹਲਾਲ, ਨਾਸਤਕ ਜਾਂ ਪਰਦੇਸੀ, ਠੀਕ ਹੈ ਜੀ। ਅੰਦਰਲਾ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬਾਹਰਲਾ, ਠੀਕ ਹੈ ਜੀ। ਇੱਕ ਚੀਜ਼ ਅੰਦਰੋਂ ਅੰਦਰਲਾ ਹੋਊਗਾ, ਠੀਕ ਹੈ ਜੀ, ਉਹਦਾ ਉਲਟ ਕੀ ਹੁੰਦਾ? ਬਾਹਰਲਾ, ਠੀਕ ਹੈ ਜੀ। ਆਨਸਰ ਆ ਜਾਊਗਾ ਫਸਟ ਜੀ। 37ਵਾਂ ਦੇਖੋ ਜੀ, ਜਤੀ ਸਤੀ ਦਾ ਵਿਰੋਧੀ ਸ਼ਬਦ ਕੀ ਹੈ ਜੀ? ਨਾਸਤਕ, ਜਗਿਆਸੂ, ਵਿਭਚਾਰੀ ਜਾਂ ਬ੍ਰਹਮਚਾਰੀ, ਠੀਕ ਹੈ ਜੀ। ਜਤੀ ਸਤੀ ਦਾ ਵਿਰੋਧੀ ਸ਼ਬਦ।
ਤਾਂ ਇਹਦਾ ਆਨਸਰ ਆ ਜਾਊਗਾ ਜੀ ਵਿਭਚਾਰੀ, ਠੀਕ ਹੈ ਜੀ। ਜਤੀ ਸਤੀ ਦਾ ਵਿਰੋਧੀ ਸ਼ਬਦ ਕੀ ਹੈ ਜੀ? ਵਿਭਚਾਰੀ, ਠੀਕ ਹੈ। ਤਾਂ ਆਨਸਰ ਆ ਜਾਊਗਾ ਥਰਡ ਹੀ। 38ਵਾਂ ਦੇਖੋ ਜੀ, ਬੀਬਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਪੱਧਰਾ, ਨਰਮ, ਗੋਲਾ ਜਾਂ ਸਾਊ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਗੋਲਾ, ਠੀਕ ਹੈ ਜੀ। ਬੀਬਾ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ? ਗੋਲਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਥਰਡ ਹੀ। 39ਵਾਂ ਕੁਐਸਚਨ ਦੇਖੋ ਜੀ, ਪੋਲਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਅਧੂਰਾ, ਨਰਮ, ਹਲਕਾ ਜਾਂ ਪੀਡਾ? ਪੀਡਾ। ਕੀ ਆ ਜਾਊਗਾ ਜੀ ਆਨਸਰ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪੋਲਾ ਦਾ ਫੋਰਥ ਆ ਜਾਊਗਾ, ਠੀਕ ਹੈ ਜੀ, ਪੀਡਾ, ਠੀਕ ਹੈ। ਅੱਗੇ ਆ ਜਾਓ, 40ਵਾਂ ਦੇਖੋ ਜੀ, ਛੁਟੇਰਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਲਮੇਰਾ, ਨਿਮਾਣਾ, ਨਿਗੁਰਾ ਜਾਂ ਕੜਵਾ? ਕਰੜਾ, ਸੋਰੀ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਨਿਮਾਣਾ, ਠੀਕ ਹੈ ਜੀ। ਛੁਟੇਰਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਇਹਦਾ ਆ ਜਾਊਗਾ ਨਿਮਾਣਾ, ਠੀਕ ਹੈ, ਸੈਕਿੰਡ ਆਨਸਰ ਆ ਜਾਊਗਾ ਜੀ। 41ਵਾਂ ਦੇਖੋ ਜੀ, ਠਰਮਾ ਦਾ ਵਿਰੋਧੀ ਸ਼ਬਦ ਕੀ ਹੈ ਜੀ? ਗੁਸੈਲ, ਚੁਸਤ, ਸ਼ਾਂਤ ਜਾਂ ਉਤਾਵਲਾ, ਠੀਕ ਹੈ ਜੀ। ਠਰਮਾ ਦਾ ਵਿਰੋਧੀ ਸ਼ਬਦ, ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਸ਼ਾਂਤ, ਠੀਕ ਹੈ ਜੀ। ਠਰਮਾ ਦਾ ਵਿਰੋਧੀ ਸ਼ਬਦ ਕੀ ਹੈ? ਸ਼ਾਂਤ, ਠੀਕ ਹੈ ਜੀ। 41 ਆ ਜਾਊਗਾ ਜੀ, ਸੈਕਿੰਡ ਆ ਜਾਊ ਜੀ। ਆਕੜ ਦਾ ਵਿਰੋਧੀ ਸ਼ਬਦ ਕੀ ਹੈ ਜੀ? ਨਿਮਰਤਾ, ਕੁਲੱਛਣ, ਨਿੱਗਰ ਜਾਂ ਘਮੰਡ, ਠੀਕ ਹੈ ਜੀ। ਕੀ ਆ ਜਾਊਗਾ ਜੀ ਆਨਸਰ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਨਰਮਤਾ, ਠੀਕ ਹੈ ਜੀ, ਨਿਰਮਤਾ, ਸੋਰੀ ਜੀ, ਨਿਰਮਤਾ, ਠੀਕ ਹੈ ਜੀ। ਤਾਂ ਆਕੜ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ? ਨਿਰਮਤਾ, ਠੀਕ ਹੈ, ਫਸਟ ਆ ਜਾਊਗਾ ਜੀ। ਥਰਡ ਅੱਗੇ ਦੇਖੋ ਜੀ, 41ਵਾਂ ਦੇਖੋ ਜੀ, ਕੁਚੈਲ ਦਾ ਵਿਰੋਧੀ ਸ਼ਬਦ ਸੁਚਾਲ, ਹਾਰੂ, ਗੰਡਲ ਜਾਂ ਗਾਲੜੀ। ਕੀ ਆ ਜਾਊਗਾ ਜੀ ਕੁਚਾਲ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ, ਸੁਚਾਲੂ। ਕੁਚਾਲੂ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ? ਸੁਚਾਲ, ਠੀਕ ਹੈ। ਕੁਚਾਲ ਦਾ ਵਿਰੋਧੀ ਸ਼ਬਦ ਸੁਚਾਲ, ਠੀਕ ਹੈ, ਫਸਟ ਆਨਸਰ ਆ ਜਾਊਗਾ। 44ਵਾਂ ਦੇਖੋ ਜੀ, ਅਲੌਕਿਕ ਦਾ ਵਿਰੋਧੀ ਸ਼ਬਦ ਕੀ ਆ ਜਾਊਗਾ ਜੀ? ਨਿਤਨੇਮੀ, ਗੰਭੀਰ, ਸਧਾਰਨ ਜਾਂ ਲੌਕਿਕ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਠੀਕ ਹੈ ਜੀ, ਅਲੌਕਿਕ। ਲੌਕਿਕ ਦਾ ਵਿਰੋਧੀ ਸ਼ਬਦ ਕੀ ਹੈ? ਅਲੌਕਿਕ, ਠੀਕ ਹੈ, ਫੋਰਥ ਆਨਸਰ ਆ ਜਾਊਗਾ ਜੀ। 45ਵਾਂ ਦੇਖੋ ਜੀ, ਬਿਰਲਾ ਦਾ ਵਿਰੋਧੀ ਸ਼ਬਦ ਹੀ ਸੰਘਣਾ, ਟਾਵਾਂ ਟਾਵਾਂ, ਭੌਂਦੂ ਜਾਂ ਖੁੱਲ੍ਹਾ। ਕੀ ਆ ਜਾਊਗਾ ਜੀ ਵਿਰਲਾ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਸੰਘਣਾ, ਠੀਕ ਹੈ। ਵਿਰਲਾ ਦਾ ਵਿਰੋਧੀ ਸ਼ਬਦ ਸੰਘਣਾ, ਠੀਕ ਹੈ। 46ਵਾਂ ਦੇਖੋ ਜੀ, ਆਵਣਾ ਵਿਰੋਧੀ ਸ਼ਬਦ ਕੀ ਹੈ ਜੀ? ਡੋਬੂ, ਝੰਡੂ, ਸਿਆਣਾ ਜਾਂ ਮੂਰਖ, ਠੀਕ ਹੈ ਜੀ, ਅਵਾਣਾ ਦਾ।
ਤਾਂ ਇਹਦਾ ਆਨਸਰ ਆ ਜਾਊਗਾ ਜੀ ਸਿਆਣਾ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ? ਸਿਆਣਾ, ਠੀਕ ਹੈ। ਅੱਗੇ ਆ ਜੀ 47ਵਾਂ ਦੇਖੋ ਜੀ, ਅੱਗੜ ਦਾ ਵਿਰੋਧੀ ਸ਼ਬਦ ਸ਼ੱਕੀ, ਮੋਹਰਲਾ, ਪਿੱਛੜ ਜਾਂ ਅਗੇਤਾ। ਕੀ ਆ ਜਾਊਗਾ ਜੀ ਅੱਗੜ ਦਾ ਵਿਰੋਧੀ ਸ਼ਬਦ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪਿੱਛੜ, ਠੀਕ ਹੈ ਜੀ। ਅੱਗੜ ਦਾ ਵਿਰੋਧੀ ਸ਼ਬਦ ਕੀ ਹੈ? ਪਿੱਛੜ, ਠੀਕ ਹੈ ਜੀ। ਲਾਸਟ ਕੁਐਸਚਨ ਦੇਖੋ ਅੱਜ ਦਾ ਜੀ, ਓਹਲੇ ਦਾ ਵਿਰੋਧੀ ਸ਼ਬਦ ਕੀ ਹੈ ਜੀ? ਸਾਫ਼, ਲੁਕਿਆ, ਪ੍ਰਤੱਖ ਜਾਂ ਆਉਣਾ, ਠੀਕ ਹੈ। ਕੀ ਆਨਸਰ ਆ ਜਾਊਗਾ ਜੀ? ਕੀ ਆਨਸਰ ਆ ਜਾਊਗਾ ਜੀ ਓਹਲੇ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ ਜੀ, ਪ੍ਰਤੱਖ, ਠੀਕ ਹੈ ਜੀ। ਇੱਕ ਚੀਜ਼ ਓਹਲੇ ਹੋ ਗਈ ਕਿਸੇ ਦੇ, ਠੀਕ ਹੈ ਜੀ, ਇੱਕ ਪ੍ਰਤੱਖ ਹੋ ਗਈ, ਠੀਕ ਹੈ। ਤਾਂ ਵਿਰੋਧੀ ਸ਼ਬਦ ਕੀ ਹੋਊਗਾ? ਥਰਡ ਆ ਜਾਊਗਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਥਰਡ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਕਿਵੇਂ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਤੁਹਾਡੀ ਕੋਈ ਵੀ ਕੁਐਰੀ ਹੋਵੇ, ਉਹਦੇ ਲਈ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਮੇਰਾ ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਿਓ, ਜਿਹਦਾ ਲਿੰਕ ਮੈਂ ਥੱਲੇ ਵੀਡੀਓ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਠੀਕ ਹੈ ਜੀ। ਤੁਹਾਡਾ ਸਾਰਿਆਂ ਦੇ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।